ਕਿਉਂ ਸਾਧ ਸੰਗਤ, ਜਿਹੜੇ ਬੁਰੇ ਕੰਮ ਹੁੰਦੇ ਨੇ, ਜਿੰਨੀ ਛੇਤੀ ਛੱਡੇ ਜਾਣ ਓਨਾ ਹੀ ਭਲਾ। ਚੰਗੇ ਤਾਂ ਨਹੀਂ ਛੱਡਣੇ ਚਾਹੀਦੇ, ਬੁਰੇ ਜਿੰਨੀ ਛੇਤੀ ਛੱਡੇ ਜਾਣ। ਤੁਸੀਂ ਦੇਖਿਆ ਹੋਣਾ ਮੱਸਿਆ ਨਹਾਉਣ ਜਾਂਦੇ ਲੋਕ, ਉੱਥੇ ਮੱਸਿਆ ਤੇ ਜਾਵੇ, ਇੱਕ ਗੁਨਾਹ ਛੱਡ ਆਵੇ, ਬਹੁਤ ਵਧੀਆ ਨਹਾ ਲਿਆ ਮੱਸਿਆ, ਪਰ ਹੁੰਦਾ ਕੀ ਹੈ, ਕਹਿੰਦੇ ਪਿਛਲੇ ਲੱਥ ਗਏ, ਹੁਣ ਹੋਰ ਕਰਾਂਗੇ। ਤੀਰਥ ਨਾਇ ਕੈ ਸਭ ਉਤਰੇ, ਬੌਰ ਕਮਾਏ ਹੋਏ ਨਿਸੰਗ। ਫਿਰ ਖਾਈ ਜਾਂਦੇ ਨੇ, ਪੀ ਜਾਂਦੇ ਨੇ, ਨਿੰਦਿਆ ਕਰੀ ਜਾਂਦੇ ਨੇ, ਅਗਲੀ ਮੱਸਿਆ ਫਿਰ। ਕੀ ਸਬੂਤ ਹੈ ਵੀ ਪਾਪ ਲਹਿ ਗਏ? ਪਾਪ ਲੱਥਣ ਦਾ ਸਬੂਤ ਤਦੇ ਹੀ ਹੈ ਵੀ ਉੱਥੇ ਹੀ ਛੱਡ, ਵੀ ਅੱਜ ਤੋਂ ਆਹ ਗਲਤੀ ਛੱਡੀ। ਅਗਲੀ ਮੱਸਿਆ ਤੇ ਦੂਜੀ, ਮੋਟੀਆਂ ਮੋਟੀਆਂ 40-50 ਗਲਤੀਆਂ ਨੇ, ਭਗਤ ਬਣ ਜਾਏਗਾ, ਗੁਰਮੁਖ ਬਣ ਜਾਏਗਾ। ਜਦੋਂ ਗਲਤੀਆਂ ਛੱਡਣੀਆਂ ਹੀ ਨਹੀਂ, ਆਪੇ ਹੀ ਕਹਿ ਦੇਣਾ ਪਿਛਲੇ ਲਹਿ ਗਏ, ਹੁਣ ਫਿਰ ਮੱਸਿਆ ਚੱਲਾਂਗੇ, ਫਿਰ ਨਹਾ ਆਵਾਂਗੇ। ਉਹ ਇੱਕ ਸੀ ਬੀਬੀ, ਉਹ ਜਿੱਥੇ ਵਿਆਹੀ ਗਈ, ਨਨਾਣ ਵੀ ਕੋਈ ਨਹੀਂ, ਸੱਸ ਸੀ ਉਹ ਵੀ ਮਰ ਗਈ, ਹੁਣ ਇਕੱਲੀ ਹੈ। ਉਹ ਦੁੱਧ ਰਿੜਕੇ, ਕਹੇ ਨਾ ਸੱਸ ਨਾ ਨਨਾਣ, ਮੈਂ ਆਪੇ ਹੀ ਪ੍ਰਧਾਨ, ਘਿਓ ਖਾ ਲਾਂ। ਤੇ ਹੌਲੀ ਜਿਹੀ ਕਹਿ ਲੈ ਖਾ ਲੈ। ਤੀਰਥ ਨਾਇ ਕਹਿਤ ਸਭ ਉਤਰੇ। ਗੁਰੂ ਜੀ ਕਹਿੰਦੇ, ਗੁਰੂ ਗ੍ਰੰਥ ਸਾਹਿਬ ਜੀ, ਤੀਰਥਾਂ ਤੇ ਬੰਦਾ ਜਾਂਦਾ ਹੈ, ਆਪੇ ਹੀ ਕਹਿੰਦਾ ਉਤਰ ਗਏ ਜੀ ਪਾਪ। ਕੀ ਆਕਾਸ਼ਬਾਣੀ ਹੋ ਗਈ? ਕੀ ਗੁਰੂ ਨਾਨਕ ਜੀ ਨੇ ਕਹਿ ਦਿੱਤਾ ਤੈਨੂੰ ਉਤਰ ਗਏ? ਆਪੇ ਹੀ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀ, ਘਿਓ ਖਾ ਲੈ ਵਾਲੀ ਗੱਲ। ਹਾਂ, ਨਿਸ਼ਾਨੀ ਤਾਂ ਹੈ ਪਾਪ ਲਹਿਣ ਦੀ, ਉਹ ਪਾਪ ਉੱਥੇ ਛੱਡ ਦਿੱਤਾ। ਅੱਜ ਤੋਂ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਾਂਗਾ। ਵਾਹ ਵਾਹ, ਦਰਗਾਹ ਤੱਕ ਮੱਸਿਆ ਪ੍ਰਵਾਨ। ਅੱਜ ਤੋਂ ਹੁਣ ਮੈਂ ਦੂਜੀ ਮੱਸਿਆ ਆ ਗਿਆ, ਅੱਜ ਤੋਂ ਕਿਸੇ ਨਾਲ ਈਰਖਾ ਨਹੀਂ ਕਰਾਂਗਾ। ਇਹਨੂੰ ਕਹਿੰਦੇ ਮੱਸਿਆ ਨਹਾਉਣਾ। ਤੀਜੀ ਵਾਰੀ ਫਿਰ, ਅੱਜ ਤੋਂ ਮੈਂ ਕਿਸੇ ਦੀ ਚੁਗਲੀ ਨਹੀਂ ਕਰਾਂਗਾ। ਤਿੰਨ ਮੱਸਿਆ, ਅੱਜ ਤੋਂ ਮੈਂ ਕਿਸੇ ਦੀ ਚੋਰੀ ਨਹੀਂ ਕਰਾਂਗਾ। ਚਾਰ ਮੱਸਿਆ, 2-3 ਸਾਲਾਂ 'ਚ ਬੇੜਾ ਹੀ ਪਾਰ। ਮਰ ਚੱਲੇ ਨੇ ਨਹਾ ਨਹਾ ਕੇ, ਗੱਲ ਉੱਥੇ ਦੀ ਉੱਥੇ ਹੀ। ਤਦੇ ਬਾਣੀ ਵਿੱਚ ਇਉਂ ਦੱਸਿਆ ਹੈ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ,
ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ।
ਮਨ ਖੋਟੇ ਤਨ ਚੋਰ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ।
ਮਨ ਖੋਟੇ ਤਨ ਚੋਰ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ।
ਮਨ ਖੋਟੇ ਤਨ ਚੋਰ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ।
ਖੋਟੇ ਤਨ ਚੋਰ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ। ਨਾਵਣ ਚੱਲੇ ਤੀਰਥੀ।